ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਤੁਹਾਡੇ ਨਾਲ ਇੱਕ ਬਹੁਤ ਵਧੀਆ ਵਿਸ਼ੇ ਦੇ ਉੱਪਰ ਕਰਾਂਗੇ, ਕਿਉਂਕਿ ਜਿੰਨੀਆਂ ਵੀ ਕਿਸਾਨਾਂ ਨੇ ਉਮੀਦਾਂ ਲਾਈਆਂ ਸੀਗੀਆਂ, ਉਹਨਾਂ ਨੂੰ ਮਾੜਾ ਮੋਟਾ ਜਿਹੜਾ ਬੂਰ ਪੈਣ ਦਾ ਟਾਈਮ ਆਇਆ ਹੋਇਆ। ਹੁਣ ਝੋਨੇ ਦਾ ਜਿਹੜਾ ਸੀਜ਼ਨ ਹੈ, ਵਾਢੀ ਸ਼ੁਰੂ ਹੋ ਚੁੱਕੀ ਹੈ। ਬਹੁਤ ਸਾ ਜਿਹੜੀਆਂ ਮੰਡੀਆਂ ਨੇ ਬਾਂਸਮਤੀ ਵਰਾਇਟੀ ਉੱਥੇ ਜਿਹੜੀ ਪਹੁੰਚਣ ਲੱਗ ਚੁੱਕੀ ਹੈ। ਬਾਂਸਮਤੀ ਵਰਾਇਟੀ ਦੇਖੋ ਇੱਕ ਬਹੁਤ ਵਧੀਆ ਜਿੱਦਾਂ ਕਹਿ ਦਈਏ ਉਪਰਾਲਾ ਗਾ ਪਾਣੀ ਬਚਾਉਣ ਦੇ ਲਈ ਤੇ ਜਿੱਦਾਂ ਕਹਿ ਦਈਏ ਕਿਸਾਨੀ ਬਚਾਉਣ ਦੇ ਲਈ। ਖਰਚਾ ਘੱਟ ਹੁੰਦਾ ਹੈ ਜੇ ਸਹੀ ਸਾਂਭ ਸੰਭਾਲ, ਸਹੀ ਤੌਰ ਤਰੀਕਿਆਂ ਦੇ ਨਾਲ ਆਪਾਂ ਬਾਸਮਤੀ ਦੀ ਫਸਲ ਪਾਲਾਂਗੇ, ਫਿਰ ਉਹਦਾ ਜਿਹੜਾ ਆਪਾਂ ਨੂੰ ਝਾੜ ਵੀ ਵਧੀਆ ਮਿਲ ਜਾਂਦਾ ਗਾ ਤੇ ਕੁਆਲਿਟੀ ਬਣਾ ਲਈਏ ਤਾਂ ਰੇਟ ਵੀ ਆਪਾਂ ਨੂੰ ਵਧੀਆ ਮਿਲ ਜਾਂਦਾ ਗਾ। ਤਾਂ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਕਰਨੀ ਜਿਹੜਾ ਬਾਸਮਤੀ ਦਾ ਰੇਟ ਆ ਵੀ ਉਹ ਹੁਣ ਕਿੰਨਾ ਕੁ ਵੱਧ ਸਕਦਾ, ਕਿੱਥੇ ਕੁ ਰਹਿ ਸਕਦਾ ਤੇ ਕਿੰਨਾ ਕੁ ਚੱਲ ਰਿਹਾ। ਦੇਖੋ ਕਿਸਾਨ ਵੀਰੋ, ਤਿੰਨ ਕੁ ਦਿਨ ਦੇ ਆਸ-ਪਾਸ ਹੋਏ ਨੇ ਆਪਣੀ ਜਿਹੜੀ ਐਮ ਈ ਪੀ ਆ ਖਤਮ ਕਰੀ ਨੂੰ। ਤਿੰਨ ਦਿਨ ਦੇ ਵਿੱਚ ਵਿੱਚ ਦੇਖੋ ਰੇਟ ਦੇ ਵਿੱਚ ਆਪਾਂ ਨੂੰ ਫਰਕ ਦੇਖਣ ਲੱਗ ਗਿਆ, ਕਿਉਂਕਿ ਵਪਾਰੀ ਵਰਗ ਆ ਜਿਹੜਾ ਉਹ ਰਿਸਕ ਲੈਣ ਤੋਂ ਪਹਿਲਾਂ ਦੇਖ ਕੇ ਚੱਲਦਾ। ਦੇਖੋ, ਉਹਨਾਂ ਨੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਹੁਣ ਕੌਮਾਂਤਰੀ ਬਾਜ਼ਾਰ ਆ ਜਿਹੜਾ ਉਹ ਖੁੱਲ੍ਹ ਜਾਣਾ ਤੇ ਆਪਣੀ ਫਸਲ ਆ ਜਿਹੜੀ ਉੱਥੇ ਵਿਕਣੀ ਸ਼ੁਰੂ ਹੋ ਜਾਣੀ ਆ, ਤਾਂ ਉਹਨਾਂ ਨੇ ਖਰੀਦ ਕਰਨੀ ਸ਼ੁਰੂ ਕਰ ਦਿੱਤੀ। ਤੇ ਇੱਕ ਰੀਜ਼ਨ ਇਹਦਾ ਇਹ ਵੀ ਆ ਰੇਟ ਉੱਠਣ ਦਾ ਵੀ ਹੁਣ ਮੰਡੀਆਂ ਦੇ ਵਿੱਚ ਫਸਲ ਦੀ ਆਮਦਨ ਹਜੇ ਸ਼ੁਰੂ ਹੋਣੀ ਹੈ। ਦੇਖੋ, ਜਿਹੜੀਆਂ ਪਿਛਲੀਆਂ ਟਾਈਮ ਸੀਗੇ, ਥੋੜ੍ਹੇ ਰਕਬੇ ਦੇ ਵਿੱਚ ਜਿਹੜੀ ਫਸਲ ਬੀਜੀ ਹੁੰਦੀ ਆ ਅਗੇਤੀ ਵੱਢਣ ਵਾਲੀ, ਤੇ ਉਹ ਫਸਲ ਆ ਜਿਹੜੀ ਜਦੋਂ ਵੱਢ ਕੇ ਮੰਡੀਆਂ ਦੇ ਵਿੱਚ ਆਉਂਦੀ ਆ ਤਾਂ ਉਸ ਟਾਈਮ ਮੰਡੀ ਦੇ ਵਿੱਚ ਵਪਾਰੀ ਵੀ ਨੋਰਮਲ ਹੀ ਹੁੰਦਾ ਗਾ। ਕੋਈ ਜ਼ਿਆਦਾ ਜਿੱਦਾਂ ਆਪਾਂ ਕਹਦੇ ਜ਼ਿਆਦਾ ਵਪਾਰੀ ਨਹੀਂ ਉਹ ਚੀਜ਼ ਨੂੰ ਲੈਂਦੇ, ਕਿਉਂਕਿ ਥੋੜ੍ਹਾ ਥੋੜ੍ਹੀ ਚੀਜ਼ ਦੇ ਉੱਪਰ ਥੋੜ੍ਹੇ ਵਪਾਰੀ ਰਹਿਣਗੇ। ਹੁਣ ਦੇਖੋ, ਜਦੋਂ ਵਪਾਰੀ ਚੀਜ਼ ਆਪਣੇ ਮੰਡੀ ਦੇ ਵਿੱਚ ਫਸਲ ਜ਼ਿਆਦਾ ਆਊਗੀ ਤਾਂ ਪੂਰਾ ਜਿੱਦਾਂ ਕਹਦੇ ਕੰਮ ਭਖ ਜੂ, ਤਾਂ ਵਪਾਰੀ ਵੀ ਜ਼ਿਆਦਾ ਆਉਣ ਲੱਗ ਜਾਂਦਾ। ਜਦੋਂ ਵਪਾਰੀ ਜ਼ਿਆਦਾ ਆਉਣ ਲੱਗ ਜਾਂਦਾ ਤਾਂ ਇੱਕ ਚੀਜ਼ ਦੇਖੀ ਹੋਣੀ, ਜਦੋਂ ਕਿਸੇ ਚੀਜ਼ ਦੀ ਡਿਮਾਂਡ ਵਧਣ ਲੱਗ ਜੇ ਤਾਂ ਉਹਦੀ ਜਿਹੜੀ ਰੇਟ ਆ ਉਹ ਵੀ ਆਪਣੇ ਆਪ ਵਧਣ ਲੱਗ ਜਾਂਦਾ। ਚਲੋ, ਇਹ ਤਾਂ ਰਹੀ ਵਪਾਰੀ ਵਰਗ ਦੀ ਗੱਲ। ਤੇ ਕੌਮਾਂਤਰੀ ਬਾਜ਼ਾਰ ਦੇ ਵਿੱਚ ਐਮ ਈ ਪੀ ਖਤਮ ਕਰਨ ਤੋਂ ਬਾਅਦ ਜਿਹੜਾ ਰੇਟ ਆਗਾ ਤਕਰੀਬਨ ਤਿੰਨ ਕੁ ਸੌ ਰੁਪਏ ਕੁਆਂਟਲ, ਚਾਰ ਸੌ ਰੁਪਏ ਕੁਆਂਟਲ ਆ ਜਿਹੜਾ ਉਹ ਅੱਪ ਹੋਣਾ ਸ਼ੁਰੂ ਹੋਇਆ, ਕਿਉਂਕਿ ਪਹਿਲਾਂ ਨਾਰਮਲ ਰੇਟ ਤੇਈ, ਚੌਵੀ ਸੌ, ਪੱਚੀ ਸੌ, ਛੱਬੀ, ਸਤਾਈ ਸੌ ਤੱਕ ਰਹਿੰਦਾ ਸੀ, ਜਿਹੜਾ ਹੁਣ ਤਿੰਨ ਦਿਨ ਦੇ ਵਿੱਚ ਵਿੱਚ ਇਕੱਤੀ ਬੱਤੀ ਸੌ ਤੱਕ ਵੀ ਕਿਤੇ ਨਾ ਕਿਤੇ ਕੋਈ ਢੇਰੀ ਵਿਕੀ ਹੈ।
ਤੇ ਜਿੱਦਾਂ ਅੰਮ੍ਰਿਤਸਰ ਮੰਡੀ ਉਹਦੇ 'ਚ ਅਗੇਤਾ ਝੋਨਾ ਆਉਂਦਾ ਗਾ, ਉਹਦੇ 'ਚ ਪਹਿਲਾਂ ਨਾਰਮਲੀ ਰੇਟ ਚੱਲਦਾ ਸੀਗਾ ਤੇ ਹੁਣ ਅਠਾਈ ਉਨੱਤੀ ਸੌ, ਤਿੰਨ ਹਜ਼ਾਰ ਤੱਕ ਵੀ ਜਿਹੜੀ ਝੋਨਾ ਵਿਕਦਾ। ਤੇ ਨਾਭਾ ਮੰਡੀ ਦੇ ਵਿੱਚ ਸਾਡੇ ਤਿੰਨ ਹਜ਼ਾਰ ਰੁਪਏ ਕੱਲ੍ਹ ਰੇਟ ਲੱਗਿਆ ਤੇ ਵਧੀਆ ਮਾਲ ਆਇਆ ਸੀ, ਬਾਰਾਂ ਤੇਰਾਂ ਸੌ ਗੱਟੂ। ਤੇ ਬਾਕੀ ਸੰਗਰੂਰ ਮੰਡੀ ਦੇ ਵਿੱਚ ਇਕੱਤੀ ਸੌ ਦੇ ਆਸ-ਪਾਸ ਵਿਕਿਆ। ਤੇ ਜਿੱਦਾਂ ਆਪਾਂ ਕਹਿ ਦਈਏ ਵੀ ਹਰਿਆਣੇ ਦੇ ਵਿੱਚ ਵੀ ਤਿੰਨ ਹਜ਼ਾਰ ਦੇ ਆਸ-ਪਾਸ ਜਿਹੜਾ ਜਿਹੜਾ ਰੇਟ ਆ ਉਹ ਘੁੰਮ ਰਿਹਾ। ਤੇ ਪਾਤੜਾਂ ਮੰਡੀ ਦੀ ਖਬਰ ਸੁਣੀ ਹੈ ਵੀ ਉੱਥੇ ਤਕਰੀਬਨ ਬੱਤੀ ਸੌ ਰੁਪਈਏ ਤੋਂ ਉੱਪਰ ਜਿਹੜਾ ਝੋਨਾ ਪੰਦਰਾਂ ਸੌ ਨੌ ਆ ਬਾਸਮਤੀ ਉਹ ਪਹੁੰਚ ਚੁੱਕੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਐਦਾਂ ਹੀ ਵਧੀਆ, ਚਲੋ ਪਰਮਾਤਮਾ ਕਿਸਾਨਾਂ ਦੀ ਸੁਣਦਾ ਰਹੇ, ਕਿਉਂਕਿ ਇਹ ਬਹੁਤ ਵੱਡੀ ਗੱਲ ਹੁੰਦੀ ਆ। ਪੁੱਤਾਂ ਵਾਂਗੂ ਛੇ ਮਹੀਨੇ ਦੀ ਫਸਲ ਪਾਲ ਕੇ ਜਦੋਂ ਕਿਸਾਨ ਮੰਡੀ ਦੇ ਵਿੱਚ ਲਿਆਂਦਾ ਤੇ ਉਹਦਾ ਰੇਟ ਨਾ ਮਿਲੇ ਤਾਂ ਬਹੁਤ ਵੱਡੀ ਦੁੱਖ ਦੀ ਗੱਲ ਆ, ਜਿਹਦੇ ਕਰਕੇ ਆਪਾਂ ਖੇਤੀ ਤੋਂ ਪਿੱਛੇ ਹਟਦੇ ਜਾਂਦੇ ਨੇ ਲੋਕ। ਤੇ ਜਦੋਂ ਹੁਣ ਰੇਟ ਵਧੀਆ ਮਿਲੂਗਾ ਤਾਂ ਅੱਗੇ ਨੂੰ ਕਿਸਾਨ ਵੀਰ ਆ ਜਿਹੜਾ ਉਹ ਜ਼ਿਆਦਾ ਕਾਸ਼ਤ ਕਰਨਗੇ, ਆਪਣਾ ਪਾਣੀ ਵੀ ਬਚੂ ਤੇ ਰੇਟ ਵੀ ਵਧੀਆ ਮਿਲੂ ਤੇ ਮੁਨਾਫਾ ਵੀ ਵਧੀਆ ਹੋਊ ਉਹਨਾਂ ਨੂੰ ਖਰਚੇ ਘੱਟ ਦੇ ਵਿੱਚ ਫਸਲ ਪੈਦਾ ਕਰਕੇ। ਤਾਂ ਰੇਟ ਕਿਸਾਨ ਵੀਰੋ ਫਿਲਹਾਲ ਆਪਾਂ ਨੂੰ ਵਧਣ ਦੀ ਹੀ ਉਮੀਦ ਹੈ ਅੱਗੇ, ਕਿਉਂਕਿ ਜੇਕਰ ਕੌਮਾਂਤਰੀ ਬਾਜ਼ਾਰ ਦੇ ਵਿੱਚ ਆਪਣੀ ਫਸਲ ਐਕਸਪੋਰਟ ਹੋਣ ਲੱਗ ਗਈ ਤਾਂ ਤਕਰੀਬਨ ਤਕਰੀਬਨ ਪੰਜ ਸੌ ਤੋਂ ਲੈ ਕੇ ਸੱਤ ਸੌ ਰੁਪਈਏ ਕੁਆਂਟਲ ਦਾ ਤਾਂ ਮਾਮੂਲੀ ਫਰਕ ਪੈ ਜਾਂਦਾ ਗਾ ਜਦੋਂ ਫਸਲ ਬਾਹਰ ਜਾਣੀ। ਤਕਰੀਬਨ ਪੈਂਤੀ ਅਠੱਤੀ ਸੌ ਤੱਕ ਸੰਭਾਵਨਾ ਹੈਗੀ ਆ ਵੀ ਬਾਸਮਤੀ ਪੰਦਰਾਂ ਸੌ ਨੌ ਆ ਜਿਹੜੀ ਇਹ ਵਿਕੂ। ਤੇ ਰਹੀ ਗੱਲ ਕਿਸਾਨ ਵੀਰੋ ਅਠਾਰਾਂ ਸੰਤਾਲੀ ਤੇ ਸੋਲਾਂ ਬਾਨਵੇਂ, ਹਜੇ ਕਿਸਾਨ ਵੀਰੋ ਇਹਨਾਂ ਦੀ ਕੋਈ ਵਾਢੀ ਨਹੀਂ ਸ਼ੁਰੂ ਹੋਈ, ਕਿਉਂਕਿ ਅਠਾਰਾਂ ਸੰਤਾਲੀ ਚਾਹੇ ਜਿੰਨੀ ਮਰਜ਼ੀ ਅਗੇਤੀ ਲਾ ਲਈਏ ਫਿਰ ਵੀ ਇਹ ਪੱਚੀ ਸਤੰਬਰ ਤੋਂ ਬਾਅਦ ਜਾ ਕੇ ਇਹਦੀ ਵਾਢੀ ਹੈ ਜਿਹੜੀ ਉਹ ਸ਼ੁਰੂ ਹੋਣੀ ਹੈ। ਨਾਰਮਲੀ ਇਹ ਵੀਹ ਦਿਨ ਵਾਂਗੂ ਪੰਦਰਾਂ ਸੌ ਨੌ ਤੋਂ ਵੱਧ ਲੈ ਜਾਂਦੀ ਆ, ਜਿੱਥੇ ਤੱਕ ਮੇਰਾ ਮੰਨਣਾ, ਕਿਉਂਕਿ ਇੱਕ ਸੌ ਦਸ ਦਿਨ ਦੇ ਆਸ-ਪਾਸ ਤਾਂ ਨਾਰਮਲੀ ਲੈ ਜਾਂਦੀ ਹੈ। ਮੇਰੀ ਖੁਦ ਦੀ ਲਾਈ ਹੋਈ ਆ ਅਠਾਰਾਂ ਸੰਤਾਲੀ ਹੈ ਤੇ ਆ ਪੰਦਰਾਂ ਸੌ ਨੌ ਹੈ, ਇਹਨਾਂ ਦੇ ਵਿੱਚ ਸਿਰਫ ਚਾਰ ਕੁ ਦਿਨ ਦਾ ਫਰਕ ਹੈ। ਹਜੇ ਇਹਨੇ ਨਿਸਾਰਾ ਕਰ ਇਹ ਨਿਸਾਰਾ ਕਰ ਰਹੀ ਹੈ, ਇਹਦੇ ਦਾਣੇ ਪੱਕਣ ਵੀ ਲੱਗ ਗਏ ਪੰਦਰਾਂ ਸੌ ਨੌ ਦੇ। ਤਾਂ ਇਹਨਾਂ ਦੇ ਰੇਟ 'ਚ ਹਜੇ ਤੱਕ ਆਪਾਂ ਨੂੰ ਕੋਈ ਵੀ ਤੇਜ਼ੀ ਮੰਦੀ ਜਾਂ ਕੁਛ ਵੀ ਨਹੀਂ ਆਪਾਂ ਨੂੰ ਪਤਾ ਵੀ ਇਹ ਵੱਧ ਵਿਕੂ ਜਾਂ ਘੱਟ ਵਿਕੂ, ਇਹ ਮੌਕੇ ਦੇ ਹਾਲਾਤਾਂ ਦੇ ਨਿਰਧਾਰਤ ਹੈ। ਕਿਉਂਕਿ ਜੇਕਰ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ, ਪਿਛਲੇ ਸਾਲ ਅਠਾਰਾਂ ਸੰਤਾਲੀ ਪਹਿਲਾਂ ਚਾਰ ਸੌ ਰੁਪਈਆ ਬੈਕ ਚੱਲ ਰਹੀ ਸੀ ਪੰਦਰਾਂ ਸੌ ਨੌ ਤੋਂ, ਪਰ ਜਿਸ ਟਾਈਮ ਮੈਂ ਦੇਖਿਆ ਗਾ ਜਾ ਕੇ ਅਕਤੂਬਰ ਐਂਡ ਤੱਕ ਜਦੋਂ ਅਠਾਰਾਂ ਸੰਤਾਲੀ ਗਈ ਆ ਮੰਡੀ ਦੇ ਵਿੱਚ, ਮੇਰੀਆਂ ਅੱਖਾਂ ਦੇ ਸਾਹਮਣੇ ਉਨਤਾਲੀ ਸੌ ਸੱਠ ਰੁਪਏ, ਚਾਲੀ ਰੁਪਏ ਕੱਟ ਚਾਰ ਹਜ਼ਾਰ ਰੁਪਈਏ ਨੂੰ ਢੇਰੀ ਅਠਾਰਾਂ ਸੰਤਾਲੀ ਦੀ ਮੈਂ ਵਿਕਦੀ ਦੇਖੀ ਆ। ਉਦੋਂ ਨਾਰਮਲ ਪੰਦਰਾਂ ਸੌ ਦਾ, ਪੰਦਰਾਂ ਸੌ ਨੌ ਦਾ ਜਿਹੜਾ ਰੇਟ ਆ ਸੈਂਤੀ ਅਠੱਤੀ ਸੌ ਸੀਗਾ।
ਜਾਣੀ ਦੇਖੋ, ਪ੍ਰਮਾਤਮਾ ਤੋਂ ਵਾਧੇ ਦੀ ਆਸ ਕਰੋ, ਵਾਧਾ ਹੀ ਮਿਲੂਗਾ, ਰੇਟ ਵਧੂਗਾ ਹੀ ਵਧੂਗਾ ਤੇ ਵਧਣ ਦੀ ਹੀ ਆਸ ਰੱਖਣੀ ਚਾਹੀਦੀ ਆਪਾਂ ਨੂੰ ਵੀ ਜੇਕਰ ਕੁਛ ਚਾਰ ਪੈਸੇ ਵੱਧ ਆਉਣਗੇ ਤਾਂ ਆਪਣਾ ਕੋਈ ਮਸਲਾ ਹੱਲ ਜਿਹੜਾ ਹੁੰਦਾ ਗਾ। ਆਪਣੀਆਂ ਸਾਰੀਆਂ ਆਸਾਂ ਇਹ ਫਸਲ 'ਤੇ ਹੁੰਦੀਆਂ ਨੇ ਤੇ ਵਧੀਆ ਰੇਟ ਰਹਿਣ ਦੀ ਉਮੀਦ ਆ। ਸੋਲਾਂ ਬਾਨਵੇਂ ਜਿਹੜੀ, ਇਹਦੀ ਵੀ ਹਜੇ ਵਾਢੀ ਤਕਰੀਬਨ ਪੰਜ ਸੱਤ ਦਸ ਦਿਨਾਂ ਤੱਕ ਸ਼ੁਰੂ ਹੋਣੀ ਹੈ। ਦਸ ਕੁ ਦਿਨਾਂ ਤੋਂ ਬਾਅਦ ਸੋਲਾਂ ਬਾਨਵੇਂ ਦੀ ਵਾਢੀ ਸ਼ੁਰੂ ਹੋ ਜਾਊਗੀ, ਫਿਰ ਆਪਾਂ ਨੂੰ ਰੇਟ ਆ ਜਿਹੜਾ ਖੁੱਲ੍ਹ ਕੇ ਸਾਹਮਣੇ ਆਉਣ ਲੱਗ ਜੂਗਾ। ਜਦੋਂ ਬਰਾਬਰ ਚੀਜ਼ ਵਿਕਦੀ ਆ ਫਿਰ ਰੇਟ ਦਾ ਪਤਾ ਲੱਗ ਜਾਂਦਾ। ਤਕਰੀਬਨ ਰੇਟ ਵਧੀਆ ਰਹਿਣ ਦੀ ਸੰਭਾਵਨਾ, ਮੁੱਕਦੀ ਗੱਲ ਇਹ ਹੈ। ਤੇ ਬਾਕੀ ਕਿਸਾਨ ਵੀਰੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਪੰਦਰਾਂ ਸੌ ਨੌ ਦਾ ਕੀ ਰੇਟ ਚੱਲ ਰਿਹਾ, ਵੀ ਕਿੰਨਾ ਕੁ ਰੇਟ ਦੇ ਉੱਪਰ ਵਿਕਣ ਦੀ ਜਿਹੜੀ ਪੰਦਰਾਂ ਸੌ ਨੌ ਦੀ ਸੰਭਾਵਨਾ ਤੁਹਾਡੇ ਏਰੀਏ ਦੇ ਵਿੱਚ ਤੇ ਕਿੰਨਾ ਕੁ ਵਿਕ ਰਿਹਾ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਨੂੰ ਜਾਣਕਾਰੀ ਆਪਣੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਆ ਤੁਹਾਡੇ ਏਰੀਏ ਦੇ ਵਿੱਚ ਕਿੱਦਾਂ ਦਾ ਚੱਲ ਰਿਹਾ। ਧੰਨਵਾਦ।